ਮੌਸਮ ਵਿਭਾਗ ਦੀ ਭਵਿੱਖਬਾਣੀ ਸੱਚ ਹੋਈ ਹੈ। ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਸਵੇਰ ਤੋਂ ਹੀ ਜ਼ੋਰਦਾਰ ਬਰਸਾਤ ਹੋ ਰਹੀ ਹੈ। ਮੌਨਸੂਨ ਤੋਂ ਪਹਿਲਾਂ ਹੋਈ ਇਸ ਬਰਸਾਤ ਨੇ ਸਾਰੇ ਹੀ ਰਿਕਾਰਡ ਤੋੜ ਕੇ ਰੱਖ ਦਿੱਤੇ ਨੇ। ਕਈ ਥਾਵਾਂ ਤੇ ਸੜਕਾਂ ਤੇ ਗੋਡੇ-ਗੋਡੇ ਪਾਣੀ ਭਰ ਚੁੱਕਾ ਹੈ। ਕੱਲੀ-ਕੱਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਸੰਗਰੂਰ ਅਤੇ ਭਵਾਨੀਗੜ੍ਹ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿੱਥੇ ਕਿ ਸੰਗਰੂਰ ਦੇ ਵਿੱਚ ਭਾਰੀ ਬਰਸਾਤ ਹੋਣ ਤੋਂ ਬਾਅਦ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਤਾਂ ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਲੋਕ ਜਿਹੜੇ ਨੇ ਹੀਟ ਵੇਵ ਦਾ ਸਾਹਮਣਾ ਕਰ ਰਹੇ ਸਨ। ਭਿਆਨਕ ਗਰਮੀ ਦੇ ਕਾਰਨ ਉਹਨਾਂ ਨੂੰ ਕਾਫੀ ਦਿੱਕਤਾਂ ਆ ਰਹੀਆਂ ਸਨ, ਪਰ ਹੁਣ ਇੱਕਦਮ ਮੌਸਮ ਬਦਲਿਆ। ਕਈ ਇਲਾਕਿਆਂ ਦੇ ਵਿੱਚ ਅੱਜ ਸਵੇਰ ਤੋਂ ਹੀ ਭਾਰੀ ਬਰਸਾਤ ਹੋ ਰਹੀ ਹੈ, ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਤੇ ਉਧਰ ਦੂਜੇ ਪਾਸੇ ਭਵਾਨੀਗੜ੍ਹ ਦੇ ਵਿੱਚ ਬਰਸਾਤ ਹੋਈ ਤਾਂ ਇੱਕ ਨੌਜਵਾਨ ਜਿਹੜਾ ਹੈ ਨੈਸ਼ਨਲ ਹਾਈਵੇ ਤੇ ਭੰਗੜੇ ਪਾਉਣ ਲੱਗਾ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਾਂ ਉਸ ਦੇ ਵੱਲੋਂ ਬਰਸਾਤ ਹੋਣ ਤੇ ਰੱਬ ਦਾ ਧੰਨਵਾਦ ਵੀ ਕੀਤਾ ਗਿਆ ਤੇ ਕਿਹਾ ਗਿਆ ਕਿ ਦੋ ਚਾਰ ਦਿਨਾਂ ਬਾਅਦ ਇਸੇ ਤਰ੍ਹਾਂ ਮੀਂਹ ਪੈਂਦਾ ਰਹੇ।
ਨਹੀਂ ਸਰ ਜੀ, ਮੈਂ ਤਾਂ ਨਹਾ ਰਿਹਾ ਨਾ, ਪੰਤਾਲੀ ਡਿਗਰੀ ਟੈਂਪਰੇਚਰ ਹੋ ਰਿਹਾ ਸੀ ਨਾ, ਇਸ ਲਈ ਮੈਂ ਬਹੁਤ ਜ਼ਿਆਦਾ ਗਰਮੀ ਹੋ ਰਹੀ ਸੀ। ਅੱਜ ਰੱਬ ਨੇ ਮੀਂਹ ਪਾ, ਬਹੁਤ ਜ਼ਿਆਦਾ ਰਾਹਤ ਮਿਲ ਗਈ। ਏਸੀ ਨੂੰ ਵੀ ਗਰਮੀ ਅੱਗ ਲੱਗਣ ਵਾਲੀ ਹੋਈ ਪਈ ਸੀ। ਇਸ ਕਰਕੇ ਨਾ ਜੀ ਮੈਂ ਮੈਨੂੰ ਬਹੁਤ ਧੰਨਵਾਦ ਰੱਬ ਦਾ, ਕੁਦਰਤ ਦਾ ਕਰਨਾ ਚਾਹੁੰਦਾ ਗਾ ਵੀ ਮੀਂਹ ਪਾਤਾ ਇਹਨੇ, ਬਹੁਤ ਵਧੀਆ ਹੋ ਗਿਆ ਜੀ।
ਬੂੰਦ ਬੂੰਦ ਨੂੰ ਲੋਕ ਤਰਸ ਰਹੇ ਸੀ।
ਬੂੰਦ ਬੂੰਦ ਨੂੰ ਤਰਸ ਰਹੇ ਤੇ ਸਬੀਲਾਂ ਲਾ ਰਹੇ ਸੀ ਬਹੁਤ ਜਗ੍ਹਾ ਤੇ ਵੀ ਰੱਬ ਜਲਦੀ ਬਾਰਿਸ਼ ਪਾਵੇ ਤੇ ਲੋਕਾਂ ਨੂੰ ਰਾਹਤ ਮਿਲੇ। ਅੱਜ ਇੰਨਾ ਮੀਂਹ ਪਿਆ ਤਾਂ ਬਹੁਤ ਵਧੀਆ ਹੋ ਗਿਆ ਜੀ।
ਖੁਸ਼ੀ ਹੈ ਪੂਰੀ?
ਬਹੁਤ ਜ਼ਿਆਦਾ ਖੁਸ਼ੀ ਹੈ ਮੈਨੂੰ।
ਕੁਦਰਤ ਦਾ ਕਿਵੇਂ ਧੰਨਵਾਦ ਕਰੋਗੇ?
ਬਹੁਤ ਬਹੁਤ ਧੰਨਵਾਦ। ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਆਹ ਮਹੀਨਾ ਤਾਂ ਬਾਰਿਸ਼ ਪਾ ਕੇ ਰੱਖੇ ਜੀ, ਦੋ ਤਿੰਨ ਦਿਨ ਮੀਂਹ ਪਾਇਆ ਕਰੇ ਰੱਬ ਜੀ।
ਲੋਕ ਕਹਿੰਦੇ ਸੀ ਵੀ ਦਰਖਤ ਲਾਉਣੇ ਚਾਹੀਦੇ ਨੇ, ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਨਾਲ ਫਾਇਦਾ ਹੁੰਦਾ?
ਇਹ ਦਰਖਤ ਵੀ ਲਾਉਣੇ ਚਾਹੀਦੇ, ਉਹ ਵੀ ਕਰਨਾ ਚਾਹੀਦਾ। ਮੈਂ ਕਹਿਣਾ ਚਾਹੁੰਦਾ ਵਾ ਵੀ ਮੀਂਹ ਵੀ ਜ਼ਰੂਰੀ ਹੈ ਜੀ, ਤਾਂ ਹੀ ਦਰਖਤ ਹੋਣਗੇ ਨਾ ਜੀ। ਜੇ ਦਰਖਤ ਆਪਾਂ ਲਾਏ ਤਾਂ ਉਹ ਮੱਚ ਗਏ, ਫਿਰ ਫਾਇਦਾ ਕੀ ਜੀ?
ਪਹਿਲਾਂ ਇੰਨੀ ਗਰਮੀ ਦੇ ਵਿੱਚ ਕੰਮ ਕਰਨਾ ਬਹੁਤ ਔਖਾ ਹੁੰਦਾ ਸੀ।
ਹਾਂਜੀ, ਬਹੁਤ ਜ਼ਿਆਦਾ ਔਖਾ ਹੁੰਦਾ ਸੀ। ਕੱਲ੍ਹ ਮੈਂ ਕੰਮ ਕਰਿਆ, ਬਹੁਤ ਜ਼ਿਆਦਾ ਗਰਮੀ ਸੀ ਸ਼ਾਮ ਨੂੰ ਹੀ, ਨਾਲੇ ਠੰਡਾ ਮੌਸਮ ਸੀ, ਫਿਰ ਵੀ ਗਰਮੀ ਬਹੁਤ ਹੀ ਚਾਰ ਪੰਜ ਵਜੇ ਜੀ।
ਅੱਜ ਅੱਜ ਰਾਹਤ ਮਿਲ ਗਈ?
ਅੱਜ ਬਹੁਤ ਜ਼ਿਆਦਾ ਰਾਹਤ ਮਿਲ ਗਈ ਜੀ।
ਤਾਂ ਹੁਣ ਤਸਵੀਰ ਤੁਹਾਡੇ ਨਾਲ ਲੁਧਿਆਣਾ ਤੋਂ ਸਾਂਝੀ ਕਰਦੇ ਹਾਂ। ਲੁਧਿਆਣਾ ਦੇ ਵਿੱਚ ਭਾਰੀ ਬਰਸਾਤ ਹੋਈ ਹੈ, ਜਿਸ ਨੇ ਪ੍ਰਸ਼ਾਸਨ ਦੇ ਦਾਅਵਿਆਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਸੜਕਾਂ ਤੇ ਗੋਡੇ-ਗੋਡੇ ਪਾਣੀ ਭਰ ਚੁੱਕਾ ਹੈ। ਵਾਹਨ ਚਾਲਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਇੱਥੇ ਕਰਨਾ ਪੈ ਰਿਹਾ ਹੈ। ਇਸ ਤੋਂ ਇਲਾਵਾ ਜਲੰਧਰ, ਮਾਨਸਾ, ਮੋਹਾਲੀ ਅਤੇ ਹੋਰ ਕਈ ਇਲਾਕਿਆਂ ਦੇ ਵਿੱਚ ਅੱਜ ਸਵੇਰ ਤੋਂ ਹੀ ਮੌਸਮ ਠੰਡਾ ਹੈ, ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਕਈ ਥਾਵਾਂ ਤੇ ਬਰਸਾਤ ਹਾਲੇ ਵੀ ਜਾਰੀ ਹੈ। ਤਾਂ ਅਜਿਹੇ ਦੇ ਵਿੱਚ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦਾ ਕੀ ਹਾਲ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕੀਤਾ ਜਾਵੇ। ਤਾਂ ਜਿੱਥੇ ਕਈ ਇਲਾਕਿਆਂ ਦੇ ਵਿੱਚ ਅੱਜ ਭਾਰੀ ਬਰਸਾਤ ਹੋਈ ਹੈ, ਉੱਥੇ ਹੀ ਕਈ ਥਾਵਾਂ ਤੇ ਮੌਸਮ ਠੰਡਾ ਹੈ, ਬੱਦਲ ਬਣੇ ਹੋਏ ਨੇ ਤੇ ਕੁਝ ਥਾਵਾਂ ਤੇ ਸ਼ਾਮ ਤੱਕ ਬਰਸਾਤ ਹੋਣ ਦੀ ਸੰਭਾਵਨਾ ਜਿਹੜੀ ਹੈ ਉਹ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ।